बाबा अमरनाथ की वार्षिक यात्रा के लिए माधोपुर स्थित लंगर लगाने के लिए 27 जून को लगाए जाने वाले लंगर संबंधी जय शिवदीप सेवा सोसाइटी की एक मीटिंग अध्यक्ष तरलोक जोशी के नेतृत्व में हुई। इस मौके तरलोक जोशी ने कहा कि माधोपुर में लगाए जाने वाले लंगर के लिए उनका जत्था 25 जून को अमृतसर से रवाना होगा, जिसके लिए सभी तैयारियां मुकम्मल कर ली गई हैं। उन्होंने कहा कि अमरनाथ यात्रा दौरान श्रद्धालुओं के लिए रहने एवं खाने पीने, मेडिकल के अलावा अन्य सुख सुविधाएं उपलब्ध की जाएंगी। उन्होंने कहा कि 2 दिन का समय शेड एवं लंगर स्थापित करने में लग जाएगा। उन्होंने कहा कि यात्रा दौरान किसी को असुविधा ना हो, इसके लिए फौज का भी पूरा सहयोग मिल रहा है। उन्होंने ये भी कहा कि माधोपुर स्थित 27 जून से लंगर की शुरुआत होकर प्रभु इच्छा तक लगाया जाएगा। इस मौके पर सविंदर पाल, मनमोहन शर्मा, सविंदर पाल चीना, मोहित शर्मा, सौरभ शर्मा, नरेश बावा, ऋषि दीप, राकेश वडाली, बुआ दास, प्रिंस लाडला, मनी लाडला, रिंकी मोदगिल, करण शर्मा, विनोद कुद्दी, रवि शर्मा, सतीश मट्टू, गौरव शर्मा आदि मौजूद थे।
हर हर महादेव। बोल शंकर भगवान की जय।
बम बम भोले, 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 बम बम भोले। बम बम भोले, बम बम भोले, बम बम। हर हर महादेव, हर हर महादेव। शंकर समस्त परिवार की
जय। बोल शंकर भगवान की जय।
बम बम।
ਜੈ ਸ਼ਿਵਦੀਪ ਸੇਵਾ ਸੁਸਾਇਟੀ ਦੇ ਇੱਕ ਮੈਂਬਰ ਹੋਣ ਦੀ ਕਰਕੇ ਅਸੀਂ ਸੇਵਾ ਸਾਰਿਆਂ ਨੇ ਇਕੱਠੀ ਕੀਤੀ ਹੈ, ਪ੍ਰਧਾਨ ਤਰਲੋਕ ਜੋਸ਼ੀ ਜੀ ਨਾਲ ਦੀ ਅਗਵਾਈ ਹੇਠ। ਇਹ ਸਾਡਾ 15ਵਾਂ ਭੰਡਾਰਾ ਜੀ, ਮਾਧੋਪੁਰ ਰੇਲਵੇ ਸਟੇਸ਼ਨ ਤੇ, ਪਠਾਨਕੋਟ ਜੰਮੂ ਰੋਡ ਤੇ ਲੱਗਦਾ ਜੀ। ਇਹ 15 ਸਾਲ ਹੋ ਗਏ ਜੀ। ਇਹ ਭੰਡਾਰਾ ਹਰ ਫੈਸਿਲਿਟੀ ਦਿੰਦਾ ਜੀ ਆਉਣ ਵਾਲੇ ਅਮਰਨਾਥ ਯਾਤਰੂਆਂ ਨੂੰ, ਵੈਸ਼ਨੋ ਦੇਵੀ ਜਾਣ ਵਾਲੇ ਯਾਤਰੂਆਂ ਨੂੰ ਹਰ ਫੈਸਿਲਿਟੀ ਜਿਹੜੀ ਆ ਪ੍ਰੋਵਾਈਡ ਕਰਦਾ ਵਾ। ਮੈਡੀਕਲ ਸਹੂਲਤ ਤੋਂ ਲੈ ਕੇ ਸੌਣ ਤੱਕ, ਨਹਾਉਣ ਤੱਕ, ਹਰ ਚੀਜ਼ ਜਿਹੜੀ ਆ ਉਹ ਅਸੀਂ ਉੱਥੇ ਪ੍ਰੋਵਾਈਡ ਕਰਦੇ ਹਾਂ। ਇਹ ਸਭ ਕੁਝ ਜੋ ਕੁਝ ਵੀ ਹੋ ਰਿਹਾ ਵਾ, ਪ੍ਰਧਾਨ ਤਰਲੋਕ ਜੋਸ਼ੀ ਹੋਣਾਂ ਦੀ ਅਗਵਾਈ ਹੇਠ ਹੋ ਰਿਹਾ। ਤੇ ਛੇਹਰਟਾ ਸਾਹਿਬ ਜਿਹੜੇ ਛੇਹਰਟੇ ਦੇ ਜਿੰਨੇ ਵੀ ਵਸਨੀਕ ਨੇ, ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਵਾ। ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਸਾਡੇ ਤਰਲੋਕ ਜੋਸ਼ੀ ਪ੍ਰਧਾਨ, ਸਾਡੇ ਸੁਰਿੰਦਰ ਜੀ, ਸੁਰਿੰਦਰ ਚੀਨਾ ਜੀ, ਸੌਰਵ ਜੀ, ਮੋਹਿਤ ਜੀ, ਪ੍ਰਿੰਸ ਲਾਲਾ ਜੀ, ਮਣੀ ਲਾਲਾ ਜੀ, ਸੰਨੀ ਜੀ, ਚੀਨਾ ਜੀ, ਸਾਡੇ ਮੋਂਟੂ ਪ੍ਰਧਾਨ ਜੀ, ਗੌਰਵ ਜੀ ਤੇ ਸਾਡੇ ਬਾਊ, ਸਾਡੇ ਜਿਹੜੇ ਸਾਡੇ ਬਜ਼ੁਰਗ ਨੇ, ਸਾਡੇ ਜਿਹੜੇ ਆਦਰਨੀय ਬਾਊ ਬੂਆ ਦਾਸ ਜੀ ਤੇ ਵਡਾਲੀ ਤੋਂ ਸਾਡੇ ਰਕੇਸ਼ ਵਡਾਲੀ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਸਾਰੇ ਜਿਹੜੀ ਉਹ ਕਲੈਕਸ਼ਨ ਕਰਦੇ ਹਾਂ ਤੇ ਇਹਨਾਂ ਨੇ ਐਤਕੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵਾ। ਤੇ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਇਹ ਸਾਰੇ ਜਿਹੜੇ ਆ ਮੈਂਬਰ, ਇਹਨਾਂ ਦਾ ਪਿਆਰ ਬਣਿਆ ਰਵੇ ਤੇ ਅਸੀਂ ਹਰ ਸਾਲ ਜਿਹੜੇ ਉਹ ਭੋਲੇਨਾਥ ਜੀ ਦੇ ਜਿਹੜੇ ਦਰਸ਼ਨ ਕਰਨ ਜਾ ਰਹੇ ਆ, ਉਹਨਾਂ ਦੀ ਸੇਵਾ ਕਰਦੇ ਰਹੀਏ। ਜੈ ਸ਼ੰਕਰ ਜੀ।
ਇਹ ਜਿਹੜਾ ਭੰਡਾਰਾ ਵਾ, ਕਿਹੜੀ ਤਰੀਕ ਤੋਂ ਸ਼ੁਰੂ ਹੋਏਗਾ ਤੇ ਕਦੋਂ ਜਾ ਕੇ ਸਮਾਪਤ ਹੋਏਗਾ ਜੀ?
ਇਹ ਸਾਡਾ ਭੰਡਾਰਾ ਜਿਹੜਾ ਜੀ, ਅਸੀਂ 25 ਤਰੀਕ ਨੂੰ ਇੱਥੋਂ, ਅਸੀਂ 25 ਜੂਨ ਨੂੰ ਇੱਥੋਂ ਜਾ ਰਹੇ ਹਾਂ। 2 ਦਿਨ ਜਿਹੜਾ ਇਹ ਭੰਡਾਰਾ ਇਹਨਾਂ ਨੂੰ ਸੈਟਿੰਗ ਕਰਨ ਲੱਗਿਆਂ ਲੱਗਦੇ ਆ। 27 ਤਰੀਕ ਨੂੰ ਸਾਡਾ ਭੰਡਾਰਾ ਜਿਹੜਾ ਵਾ ਉਹ ਸ਼ੁਰੂ ਹੋ ਜਾਏਗਾ ਪ੍ਰੋਪਰ। ਜਿਹੜਾ ਉਹ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਆਪਾਂ ਪਹਿਲਾਂ ਬੋਲ ਚੁੱਕੇ ਹਾਂ, ਉਹ 27 ਤਰੀਕ ਤੋਂ ਸਾਰੀਆਂ ਜਿਹੜੀਆਂ ਉਹ ਆਪਾਂ ਜਿਹੜੇ ਸ਼ਿਵ ਭਗਤ ਆ ਉਹਨਾਂ ਨੂੰ ਦੇਣੀਆਂ ਸ਼ੁਰੂ ਕਰ ਦੇਵਾਂਗੇ।
ਕਿੰਨੀ ਦੇਰ ਤੱਕ?
ਇਹ ਤਕਰੀਬਨ ਤਕਰੀਬਨ 1 ਮਹੀਨਾ ਚੱਲੇਗਾ ਜੀ, 24 ਆਵਰ ਚੱਲੇਗਾ, 24 ਘੰਟੇ ਚੱਲਦਾ ਜੀ, ਇੱਕ ਮਹੀਨਾ ਚੱਲਦਾ ਜੀ, 32 33 ਦਿਨ ਜਿਹੜਾ ਵਾ ਇਹ ਭੰਡਾਰਾ ਜਿਹੜਾ ਉਹ 24 ਘੰਟੇ ਚੱਲਦਾ ਜੀ।
ਅਸੀਂ ਜੈ ਸ਼ਿਵਦੀਪ ਸੇਵਾ ਸੁਸਾਇਟੀ ਮਾਧੋਪੁਰ ਭੰਡਾਰੇ ਵਾਲੇ, ਜੋ ਕਿ ਪਠਾਨਕੋਟ ਰੋਡ ਦੇ ਉੱਪਰ ਆਪਣਾ ਇਸ ਵਾਰ 15ਵਾਂ ਵਿਸ਼ਾਲ ਭੰਡਾਰਾ ਬਾਬਾ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਔਰ ਪ੍ਰਧਾਨ ਤਰਲੋਕ ਜੋਸ਼ੀ ਦੀ ਅਗਵਾਈ ਹੇਠ ਲੱਗ ਰਿਹਾ ਹੈ। ਔਰ ਇਸ ਸਾਲ ਬਾਬਾ ਜੀ ਦੀ ਕਿਰਪਾ ਦੇ ਨਾਲ ਜਿਹੜਾ ਅਸੀਂ ਉੱਥੇ ਲੰਗਰ ਜਿਹੜਾ ਵਾ ਉਹ ਹੋਰ ਵੀ ਮਤਲਬ 14 ਸਾਲਾਂ ਤੋਂ ਜਿਹੜਾ ਕਿ 15ਵਾਂ ਸਾਲ ਜਾ ਰਿਹਾ, ਉਸ ਤੋਂ ਹੋਰ ਪ੍ਰੋਵਾਈਡ ਜ਼ਿਆਦਾ ਕੀਤਾ ਵਾ। ਉੱਥੇ ਅਸੀਂ ਇਸ ਵਾਰ ਮੈਡੀਕਲ ਦੀ ਸਹੂਲਤ ਹੋਰ ਜ਼ਿਆਦਾ ਪ੍ਰੋਵਾਈਡ ਕੀਤੀ ਆ, ਪਲੱਸ ਉੱਥੇ ਸਿਕਿਉਰਿਟੀ ਦਾ ਅਸੀਂ ਸਪੈਸ਼ਲ ਉੱਥੋਂ ਦੇ ਜਿਹੜੇ ਆਪਣੇ ਪ੍ਰਸ਼ਾਸਨ ਨੂੰ ਮਿਲ ਕੇ ਸਿਕਿਉਰਿਟੀ ਹੋਰ ਜ਼ਿਆਦਾ ਪ੍ਰੋਵਾਈਡ ਕਰਾਈ ਆ ਵੀ ਜੋ ਵੀ ਯਾਤਰੀ ਸ਼੍ਰੀ ਅਮਰਨਾਥ ਯਾਤਰਾ ਤੇ ਜਾਣ, ਉਹਨਾਂ ਨੂੰ ਕੁਛ ਕਿਸੇ ਚੀਜ਼ ਦੀ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤੇ ਖਾਸ ਕਰਕੇ ਉੱਥੇ ਇਸ ਵਾਰ ਅਸੀਂ ਰਹਿਣ ਦਾ ਵੀ ਜਿਹੜਾ ਵਾ ਉਹ ਪ੍ਰੋਗਰਾਮ ਬਣਵਾਇਆ ਵਾ ਵੀ ਜੇ ਕਿਸੇ ਯਾਤਰੀ ਨੇ ਠਹਿਰਨਾ ਹੋਵੇ ਤੇ ਸਾਡੇ ਲੰਗਰ 'ਚ ਠਹਿਰ ਸਕਦਾ ਵਾ।
ਜੈ ਮਾਤਾ ਦੀ ਜੀ, ਜੈ ਸ਼ਿਵ ਸ਼ੰਕਰ। ਮੈਂ ਤੁਹਾਡਾ ਮਨੀ ਲਾਡਲਾ। ਅੱਜ ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਜੈ ਸ਼ਿਵ ਦੀਪ ਸੇਵਾ ਸੁਸਾਇਟੀ ਵਾਲੇ ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਭੋਲੇ ਸ਼ੰਕਰ ਦਾ ਲੰਗਰ ਜਿਹੜਾ ਉਹ ਮਾਧੋਪੁਰ ਦੇ ਵਿੱਚ ਲਾ ਰਹੇ ਨੇ। 15ਵਾਂ ਇਹ ਲੰਗਰ ਭੋਲੇਨਾਥ ਜੀ ਦਾ ਲੱਗ ਰਿਹਾ ਹੈ ਮਾਧੋਪੁਰ ਦੇ ਵਿੱਚ ਪੂਰਾ ਇੱਕ ਮਹੀਨੇ ਵਾਸਤੇ। ਤੇ ਤੁਹਾਨੂੰ ਸਾਰਿਆਂ ਨੂੰ ਮੇਰੀ ਗੁਜ਼ਾਰਿਸ਼ ਹੈ, ਜਿੰਨੇ ਵੀ ਮੇਰੀਆਂ ਭੇਟਾਂ ਸੁਣਦੇ ਨੇ, ਮੈਨੂੰ ਪਿਆਰ ਕਰਦੇ, ਜਰੂਰ ਜਦੋਂ ਵੀ ਤੁਸੀਂ ਅਮਰਨਾਥ ਯਾਤਰਾ ਤੇ ਜਾਣਾ ਤੇ ਮਾਧੋਪੁਰ ਦੇ ਵਿੱਚ ਲੰਗਰ ਛਕ ਕੇ ਜਾਣਾ ਉੱਥੇ, ਤੇ ਆਪਣੀ ਜਿਹੜੀ ਉਹ ਉੱਥੇ ਸੇਵਾ ਕਰਕੇ ਜਾਣੀ। ਜੈ ਭੋਲੇਨਾਥ, ਜੈ ਹੋ।
ਜੈ।